ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਚਰਨਾਂ ਵਿੱਚ ਇੱਕ ਛੋਟੀ ਜਿਹੀ ਕਵਿਤਾ ਦਸ਼ਮੇਸ਼ ਉਸਤਤ ਰੱਖ ਰਹੇ ਹਾਂ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਹੱਥ ਮੈਂ ਬੰਨ੍ਹ ਕੇ ਵੰਦਨਾ ਕਰਦਾ ਕਲਗੀ ਵਾਲੇ ਨੂੰ, ਹੱਥ ਮੈਂ ਬੰਨ੍ਹ ਕੇ ਵੰਦਨਾ ਕਰਦਾ ਕਲਗੀ ਵਾਲੇ ਨੂੰ, ਜਿਹਨਾਂ ਪਟਨੇ ਅੰਦਰ ਦੁਨੀਆ ਤਾਰਨ ਆਇਆ, ਜਿਹੜਾ ਪਟਨੇ ਅੰਦਰ ਦੁਨੀਆ ਤਾਰਨ ਆਇਆ। ਜਿਹਦੇ ਬਾਲਕ ਚੋਂ ਜਾ ਮੋਹ ਲਿਆ ਦੱਤ ਵਿਚਾਰੇ ਨੂੰ, ਜਿਹਦੇ ਬਾਲਕ ਚੋਂ ਜਾ ਮੋਹ ਲਿਆ ਪੰਡਤ ਦੱਤ ਨੂੰ, ਕੀਤੀ ਝਾਤ ਕਨ੍ਹਈਆ ਬਣ ਕੇ ਦਰਸ਼ ਦਿਖਾਇਆ। ਪੂਰਾ ਪ੍ਰੇਮ ਜੇ ਤੱਕਿਆ ਫਤਿਹ ਚੰਦ ਦੇ ਰਾਣੀ ਦਾ, ਪੂਰਾ ਪ੍ਰੇਮ ਜੇ ਤੱਕਿਆ ਫਤਿਹ ਚੰਦ ਦੀ ਰਾਣੀ ਦਾ, ਮਾਤਾ ਕਹਿ ਕੇ ਗੋਦੀ ਦੇ ਵਿੱਚ ਦਿਲ ਪਰਚਾਇਆ, ਮਾਤਾ ਕਹਿ ਕੇ ਗੋਦੀ ਬਹਿ ਕੇ ਦਿਲ ਪਰਚਾਇਆ। ਦਰਸ਼ਨ ਦੇ ਕੇ ਮੋਹ ਲਿਆ, ਦਰਸ਼ਨ ਦੇ ਕੇ ਮੋਹ ਲਿਆ ਭੀਖਣ ਸ਼ਾਹ ਫਕੀਰ ਨੂੰ, ਦਰਸ਼ਨ ਦੇ ਕੇ ਮੋਹ ਲਿਆ ਭੀਖਣ ਸ਼ਾਹ ਫਕੀਰ ਨੂੰ, ਆਰਕ ਦੀਨ ਬਲੀ ਨੇ ਚਰਨੀ ਸੀਸ ਝੁਕਾਇਆ। ਦਰਦਾਂ ਵਾਲੇ ਨੇ ਫਰਿਆਦ ਸੁਣ ਲਈ ਦੁਖੀਆਂ ਦੀ, ਦਰਦਾਂ ਵਾਲੇ ਨੇ ਫਰਿਆਦ ਸੁਣ ਲਈ ਦੁਖੀਆਂ ਦੀ, ਪਰ ਉਪਕਾਰ ਖਾਤਰ ਸੀਸ ਪਿਤਾ ਦਾ ਲਾਇਆ। ਤੀਰ ਕਮਾਨ ਫੜ ਕੇ ਆਇਆ ਵਿੱਚ ਮੈਦਾਨ ਦੇ, ਤੀਰ ਫੜ ਕੇ ਵਿੱਚ ਆਇਆ ਉਹ ਮੈਦਾਨ ਦੇ, ਬੈਰੀ ਮਿਰਗਾਂ ਵਾਂਗੂ ਦੌੜੇ ਸਿੰਘ ਭਵਕਾਇਆ। ਮੋਹ ਲਿਆ ਸੈਦ ਖਾਨ ਦਾ ਮਨ ਉਸ ਨੂਰੀ ਕਲਗੀ ਨੇ, ਮੋਹ ਲਿਆ ਸੈਦ ਖਾਨ ਦਾ ਮਨ ਉਸ ਨੂਰੀ ਕਲਗੀ ਨੇ, ਉਹਦੇ ਤੀਰਾਂ ਨੂੰ ਜਦ ਸੀਸ ਝੁਕਾਇਆ। ਚਾਹੇ ਚਾਰੇ ਲਾਲ ਸ਼ਹੀਦੀ ਪਾ ਗਏ ਅੱਖਾਂ ਸਾਹਮਣੇ, ਚਾਰੇ ਲਾਲ ਸ਼ਹੀਦੀ ਪਾ ਗਏ ਅੱਖਾਂ ਸਾਹਮਣੇ, ਉਹਦੇ ਨੈਣਾਂ ਦੇ ਵਿੱਚ ਪਾਣੀ ਮੂਲ ਨਾ ਆਇਆ।
ਦੁੱਖ ਤਬ ਦੁੱਖ ਤਕਲੀਫਾਂ ਝੱਲ ਕੇ ਭਾਣਾ ਮੰਨ ਅਕਾਲ ਦਾ। ਦੁੱਖ ਤਕਲੀਫਾਂ ਝੱਲੇ ਭਾਣਾ ਮੰਨ ਅਕਾਲ ਦਾ। ਸਿਰ ਤੇ ਬਣੀਆਂ ਤੋਂ ਨਹੀਂ ਡਰ ਕੇ ਚਿੱਤ ਡੁਲਾਇਆ। ਸਿਰ ਤੇ ਬਣੀਆਂ ਤੋਂ ਨਹੀਂ ਡਰ ਕੇ ਚਿੱਤ ਡੁਲਾਇਆ। ਉਹਦੇ ਬਾਣ ਬਚਨ ਮਨ ਮੋਹ ਲਿਆ ਸਾਧ ਬੈਰਾਗੀ ਨੂੰ। ਉਹਦੇ ਬਾਣ ਬਚਨ ਮਨ ਮੋਹ ਲਿਆ ਸਾਧ ਬੈਰਾਗੀ ਨੂੰ। ਬੰਦਾ ਕਰਕੇ ਆਪਣਾ ਖੰਡਾ ਹੱਥ ਫੜਾਇਆ। ਸੀਤਲ ਕਿਹੜੇ ਕਿਹੜੇ, ਸੀਤਲ ਕਿਹੜੇ ਕਿਹੜੇ ਚੋਜ ਗਿਣਾ ਮੈਂ ਸਤਿਗੁਰ ਦੇ। ਸੀਤਲ ਕਿਹੜੇ ਕਿਹੜੇ ਚੋਜ ਕਰਾਂ ਮੈਂ ਸਤਿਗੁਰ ਦੇ। ਆਪੇ ਜਾਣੇ ਜਿਸਨੇ ਖਾਲਸਾ ਪੰਥ ਸਜਾਇਆ। ਉਹ ਆਪੇ ਜਾਣੇ ਜਿਸਨੇ ਖਾਲਸਾ ਪੰਥ ਸਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।